ਪੰਜਾਬ ਦੀ ਸੱਤਾਧਾਰੀ aam aadmi party ਦੀ ਹਾਲਤ ਉਸ ਭਲਵਾਨ ਵਰਗੀ ਹੋਈ ਪਈ ਹੈ ਜਿਸ ਨੇ ਆਪਣਾ ਵਿਰੋਧੀ ਭਲਵਾਨ ਢਾਹ ਤਾਂ ਲਿਆ, ਪਰ ਉੱਪਰ ਬੈਠਾ ਹੀ ਇਸ ਗੱਲੋਂ ਡਰੀ ਜਾਂਦਾ ਬਈ ਕਿਤੇ ਉੱਠ ਕੇ ਉਹ ਉਸੇ ਨੂੰ ਨਾ ਢਾਹ ਲਵੇ। tarn taran ਜ਼ਿਮਨੀ ਚੋਣ ਜਿੱਤ ਕੇ ਵੀ aam aadmi party ਅਤੇ bhagwant mann ਸਰਕਾਰ ਦਾ ਰੋਈ ਜਾਣਾ ਇਹੋ ਗੱਲ ਦਰਸਾਉਂਦਾ ਹੈ। ਚੋਣ ਨਤੀਜੇ ਦੇ 3 ਦਿਨ ਮਗਰੋਂ aam aadmi party ਇੱਕੋ ਰਾਗ ਅਲਾਪੀ ਜਾ ਰਹੀ ਹੈ। ਇਸ ਦੇ ਮੰਤਰੀ ਅਤੇ ਆਗੂ ਸੁਖਬੀਰ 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 ਹੀ ਕਰੀ ਜਾਂਦੇ ਨੇ, ਜਿਸ ਤੋਂ ਲੱਗਦਾ ਇਹਨਾਂ ਨੂੰ sukhbir singh badal ਦਾ ਫੋਬੀਆ ਹੋ ਗਿਆ ਹੈ। tarn taran ਵਿੱਚ shiromani akali dal ਦਾ ਦੂਜੇ ਸਥਾਨ ਉੱਤੇ ਆਉਣਾ ਹਾਕਮਾਂ ਤੋਂ ਜਰਿਆ ਨਹੀਂ ਜਾਂਦਾ। ਉਹਨਾਂ ਦਾ ਸਾਰਾ ਜ਼ੋਰ ਸੁਖਬੀਰ ਬਾਦਲ ਨੂੰ ਗੈਂਗਸਟਰਾਂ ਦਾ ਸਾਥੀ ਦਰਸਾਉਣ ਉੱਤੇ ਲੱਗਿਆ ਹੋਇਆ ਹੈ। aam aadmi party ਦੇ ਨਵੇਂ-ਨਵੇਂ ਬਣਾਏ ਮੁੱਖ ਬੁਲਾਰੇ kuldeep dhaliwal ਅੱਜ ਫੇਰ ਕੁਝ ਫੋਟੋਆਂ ਲੈ ਕੇ ਸਾਹਮਣੇ ਆ ਗਏ। ਇਹਨਾਂ ਤਸਵੀਰਾਂ ਰਾਹੀਂ ਉਹ ਪੁਰਾਣੇ ਕਈ ਗੈਂਗਸਟਰਾਂ ਨੂੰ ਸੁਖਬੀਰ ਬਾਦਲ ਨਾਲ ਜੋੜਨ ਦਾ ਯਤਨ ਕਰਦੇ ਹੋਏ ਵੱਡਾ ਸਬੂਤ ਦੱਸਦੇ ਨੇ। sukhbir singh badal ਨੇ ਵੀ ਚੋਣ ਨਤੀਜੇ ਆਉਣ ਮਗਰੋਂ ਰੇਸ ਉੱਤੇ ਪੈਰ ਰੱਖ ਦਿੱਤਾ ਹੈ ਅਤੇ ਸਰਕਾਰ ਨੇ ਵੀ ਸੁਖਬੀਰ ਬਾਦਲ ਖਿਲਾਫ ਗਿਣੀ ਮਿਥੀ ਰਣਨੀਤੀ ਤਹਿਤ ਭੰਡਣ ਲਈ ਸਪੀਡ ਫੜ ਲਈ ਹੈ। ਹੁਣ ਜੇਕਰ ਸਰਕਾਰ ਸੁਖਬੀਰ ਬਾਦਲ ਖਿਲਾਫ ਇਸ ਆਧਾਰ ਉੱਤੇ ਕਾਰਵਾਈ ਲਈ ਜ਼ਮੀਨ ਤਿਆਰ ਕਰ ਰਹੀ ਹੈ ਤਾਂ ਇਹ ਕਦਮ bhagwant mann ਸਰਕਾਰ ਲਈ ਵੱਡੀ ਸਿਆਸੀ ਭੁੱਲ ਵੀ ਬਣ ਸਕਦਾ ਹੈ। shiromani akali dal ਤੇ ਸੁਖਬੀਰ ਬਾਦਲ ਦੀ ਸਿਆਸੀ ਸਥਿਤੀ ਇੰਨੀ ਵੀ ਬਿਹਤਰ ਨਹੀਂ ਜਿਸ ਤੋਂ aam aadmi party ਘਬਰਾਉਣ ਲੱਗੇ। ਨਾ ਉਸ ਕੋਲ ਜ਼ਿਆਦਾ ਵਿਧਾਇਕ ਨੇ, ਨਾ ਹੀ ਐਮਪੀ। ਉਹ ਤਾਂ ਖੁਦ ਸਿਆਸੀ ਜ਼ਮੀਨ ਤਲਾਸ਼ ਕਰ ਰਹੇ ਨੇ। ਜੇਕਰ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਤਾਂ ਇਹ ਲਾਜ਼ਮੀ shiromani akali dal ਅਤੇ ਸੁਖਬੀਰ ਬਾਦਲ ਨੂੰ ਸਿਆਸੀ ਅੰਬਰ ਉੱਤੇ ਹੋਰ ਉੱਪਰ ਲਿਜਾਣ ਦਾ ਨਿਸ਼ਚਿਤ ਤੌਰ ਉੱਤੇ ਕੰਮ ਕਰੇਗੀ। ਇਹ ਕਦਮ shiromani akali dal ਨੂੰ ਸਿਆਸੀ ਜ਼ਮੀਨ ਮੁਹੱਈਆ ਕਰਵਾਉਣ ਵਾਲਾ ਹੋਏਗਾ। ਬੜੀ ਹੈਰਾਨੀ ਦੀ ਗੱਲ ਹੈ ਕਿ ਸਾਰੇ ਵਿੱਚ ਪ੍ਰਮੁੱਖ ਵਿਰੋਧੀ ਧਿਰ ਕਾਂਗਰਸ ਕਿੱਥੇ ਗਾਇਬ ਹੈ। ਜ਼ਮਾਨਤ ਜ਼ਬਤ ਹੋਣ ਤੋਂ ਬਾਅਦ ਪੰਜਾਬ ਕਾਂਗਰਸ ਪ੍ਰਧਾਨ amarinder ਸਿੰਘ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ। ਗੱਲ ਤਾਂ ਦੋਹਾਂ ਨੂੰ ਅਹੁਦਿਆਂ ਤੋਂ ਲਾਹ ਦੇਣ ਦੀ ਵੀ ਤੁਰ ਪਈ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਲਈ ਪ੍ਰਗਟ ਸਿੰਘ, ਸੁਖਜਿੰਦਰ ਸਿੰਘ ਰੰਧਾਵਾ ਅਤੇ ਚਰਨਜੀਤ ਸਿੰਘ ਚੰਨੀ ਦਾ ਨਾਂ ਚੱਲ ਰਿਹਾ ਹੈ। ਵਿਰੋਧੀ ਧਿਰ ਦੇ ਨੇਤਾ ਵਜੋਂ ਸੁਖਪਾਲ ਸਿੰਘ ਖਹਿਰਾ ਦਾ ਨਾਂ ਚੱਲ ਰਿਹਾ ਹੈ, ਜੋ ਇੱਕ ਸਮੇਂ aam aadmi party ਵਿੱਚ ਹੁੰਦੇ ਹੋਏ ਵਿਰੋਧੀ ਧਿਰ ਦੇ ਨੇਤਾ ਰਹਿ ਵੀ ਚੁੱਕੇ ਨੇ। ਕਾਂਗਰਸ ਨੇ ਹਾਲੇ ਵੀ ਜੇਕਰ 2027 ਦੇ ਮੱਦੇਨਜ਼ਰ ਫੈਸਲੇ ਨਾ ਲਏ ਤਾਂ ਪੰਜਾਬ ਵਿੱਚੋਂ ਵੀ ਫਿਰ ਇਹ ਸੱਤਾ ਦੀ ਵਾਪਸੀ ਦਾ ਰਾਹ ਭੁੱਲ ਜਾਵੇ। ਪਹਿਲਾਂ ਇੱਕ ਵਾਰ ਤੁਸੀਂ aam aadmi party ਦੇ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੂੰ ਦੇਖ ਲਓ, ਫਿਰ ਦੱਸਦੇ ਹਾਂ ਕਿਵੇਂ sukhbir singh badal ਚੋਣ ਹਾਰਨ ਤੋਂ ਬਾਅਦ ਵੀ ਜੇਤੂ ਵਾਂਗ tarn taran ਹਲਕੇ ਵਿੱਚ ਗੱਜਦੇ ਫਿਰਦੇ ਨੇ। ਇਉਂ ਲੱਗਦਾ ਜਿਵੇਂ ਉਹਨਾਂ ਅੰਦਰ ਨਵੀਂ ਊਰਜਾ ਦਾ ਸੰਚਾਰ ਹੋ ਗਿਆ ਹੋਵੇ। ਉਹ ਉਹਨਾਂ ਅਕਾਲੀ ਸਰਪੰਚਾਂ ਤੇ ਆਗੂਆਂ ਦੇ ਘਰ ਜਾ ਰਹੇ ਨੇ ਜਿਨ੍ਹਾਂ ਖਿਲਾਫ ਸਰਕਾਰ ਦੇ ਇਸ਼ਾਰੇ ਉੱਤੇ ਇਸ ਜ਼ਿਮਨੀ ਚੋਣ ਦੌਰਾਨ ਪੁਲਿਸ ਵੱਲੋਂ ਕਾਰਵਾਈ ਕਰਨ ਦੇ ਦੋਸ਼ ਲੱਗੇ ਨੇ। ਇਹਨਾਂ ਦੋਸ਼ਾਂ ਕਰਕੇ ਹੀ ਤਾਂ ਦੇਸ਼ ਦੇ ਮੁੱਖ ਚੋਣ ਕਮਿਸ਼ਨ ਨੇ ਪੰਜਾਬ ਪੁਲਿਸ ਦੇ ਮੁਖੀ ਗੌਰਵ ਯਾਦਵ ਨੂੰ ਹੀ ਤਲਬ ਕਰ ਲਿਆ। ਜ਼ਿਮਨੀ ਚੋਣ ਦੌਰਾਨ ਚੋਣ ਕਮਿਸ਼ਨ ਕੋਲ ਸ਼ਿਕਾਇਤ ਕਰਕੇ ਮਹਿਲਾ ਐਸਐਸਪੀ ਨੂੰ ਸਸਪੈਂਡ ਕਰਵਾ ਚੁੱਕੇ shiromani akali dal ਨੇ ਹੀ ਹੁਣ ਮੁੱਖ ਚੋਣ ਕਮਿਸ਼ਨ ਕੋਲ ਸ਼ਿਕਾਇਤ ਕਰਕੇ ਪੰਜਾਬ ਪੁਲਿਸ ਦੇ ਮੁਖੀ ਦੇ ਸੰਮਣ ਕਢਵਾ ਦਿੱਤੇ ਨੇ। tarn taran ਜ਼ਿਮਨੀ ਚੋਣ ਦੌਰਾਨ ਅਕਾਲੀ ਸਰਪੰਚਾਂ ਤੇ ਅਕਾਲੀ ਹਮਾਇਤੀਆਂ ਖਿਲਾਫ ਝੂਠੇ ਪਰਚੇ ਦਰਜ ਕਰਨ ਦੀ ਸ਼ਿਕਾਇਤ ਉਤੇ ਚੋਣ ਕਮਿਸ਼ਨ ਨੇ DGP ਗੌਰਵ ਯਾਦਵ ਨੂੰ 25 ਨਵੰਬਰ ਨੂੰ ਦਿੱਲੀ ਵਿਖੇ ਤਲਬ ਕੀਤਾ ਹੈ।
ਗੈਂਗਸਟਰਾਂ ਦੇ ਵਿੱਚ ਰਹਿ ਰਹਿ ਕੇ ਸੁਖਬੀਰ ਬਾਦਲ ਵੀ ਸਾਰੀ ਦੀ ਸਾਰੀ ਭਾਸ਼ਾ ਗੈਂਗਸਟਰਾਂ ਵਾਲੀ ਬੋਲਦਾ। ਉਸੇ ਹੀ ਲਹਿਜੇ ਦੇ ਵਿੱਚ, ਉਸੇ ਹੀ ਲਹਿਜੇ ਦੇ ਵਿੱਚ ਉਹ ਧਮਕਾਉਂਦਾ, ਦਾਬੇ ਮਾਰਦਾ। ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਜਿਹੜੇ ਆ, ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ, ਨਾ ਕਦੀ ਡਰਨਗੇ ਤੇ ਨਾ ਹੀ ਕਦੀ ਡਰਾਉਂਦੇ ਆ। ਜਿਹੜਾ ਪਿਛਲਾ ਰਿਕਾਰਡ ਬੋਲਦਾ, ਜਿਹੜਾ ਪਿਛਲਾ ਸੁਖਬੀਰ ਹੋਣਾਂ ਦਾ ਰਿਕਾਰਡ ਬੋਲਦਾ, ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ, ਕਿੰਨੇ ਗੈਂਗਸਟਰ ਜਿਹੜੇ ਫੋਟੋਆਂ ਨਾਲ ਨੇ, ਕਿਤੇ ਵਿੱਕੀ ਮੱਡੂਖੇੜੇ ਤੋਂ ਲੈ ਕੇ ਅਮਨਦੀਪ ਮਲਦਾਨੀ, ਭੀਮ ਵੜੈਚ, ਰੋਕੀ ਫਾਜ਼ਿਲਕਾ, ਗੋਲਡੀ ਬਰਾੜ, ਕੁਲਦੀਪ ਨਰੂਆਣਾ, ਸ਼ੇਰਾ ਖੁੱਬਣ, ਸੋਨਾ ਕੰਗਲਾ, ਲੱਕੀ ਪਟਿਆਲ, ਜੱਗੂ ਭਗਵਾਨਪੁਰੀਆ। ਦੇਖੋ ਇਹਨਾਂ ਦੀਆਂ ਫੋਟੋਆਂ, ਇਹਨਾਂ ਬੰਦਿਆਂ ਦੇ ਨਾਲ ਮਤਲਬ ਜਿਹੜੀਆਂ ਅਖਬਾਰਾਂ ਦੇ ਵਿੱਚ, ਇਹ ਕੋਈ ਮੈਂ ਕੋਈ ਦੋਸ਼ ਨਹੀਂ ਲਾ ਰਿਹਾ, ਇਹ ਉਹ ਆ ਜਿਹੜੀਆਂ ਅਖਬਾਰਾਂ ਦੇ ਵਿੱਚ ਆਈ। ਇਹ ਦੇਖੋ, ਸਾਰੀਆਂ ਉਹ ਫੋਟੋ ਨੇ ਸੁਖਬੀਰ ਹੋਣਾਂ ਦੇ ਨਾਲ ਇਹਨਾਂ ਬੰਦਿਆਂ ਦੀਆਂ, ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਆ ਰਹੇ ਆ ਕਿ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੀ ਸੱਤਾ ਤੇ ਕਬਜ਼ਾ ਕੀਤਾ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਸਰ ਇੱਦਾਂ ਕਦੀ ਨਹੀਂ ਹੋਊਗਾ, ਨਾ ਇੱਦਾਂ ਕਰਨ ਦੇਵਾਂਗੇ, ਨਾ ਕਿਸੇ ਨੂੰ ਮਤਲਬ ਡਰਾਉਣਾ ਤੇ ਨਾ ਕਿਸੇ ਕੋਲੋਂ ਡਰਨਾ ਆ। ਆਹ ਮੈਂ ਸਾਰੀਆਂ ਤੁਹਾਨੂੰ ਫੋਟੋ ਦਿਖਾ ਰਿਹਾ ਜਿਹੜੀਆਂ ਵੱਖ-ਵੱਖ ਟਾਈਮ ਤੇ ਅਖਬਾਰਾਂ 'ਚ ਲੱਗੀਆਂ, ਨਿਊਜ਼ ਪੇਪਰਾਂ 'ਚ ਲੱਗੀਆਂ, ਨਿਊਜ਼ ਪੇਪਰ ਦੇ ਜਿਹੜੇ ਟੌਪ ਦੇ ਨਿਊਜ਼ ਪੇਪਰ ਉਹਨਾਂ 'ਚ ਲੱਗੀਆਂ, ਇਹਨਾਂ ਦੇ ਨਾਲ ਜਿਹੜੇ ਜਿਹੜੇ ਬੰਦਿਆਂ ਦੇ ਸੰਬੰਧ ਹੋਏ। ਸੋ ਉਹਨਾਂ ਦੀ ਭਾਸ਼ਾ ਵੀ ਉੱਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ 'ਚ ਉਹ ਰਹਿੰਦੇ, ਉੱਦਾਂ ਹੀ ਉਹ ਬੋਲਦੇ। ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ, ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇੱਦਾਂ ਦਾ ਕੋਈ ਨਹੀਂ ਹੈ ਕਿ ਤੁਹਾਡੇ ਕੋਲ ਦਬਕੇ ਤੋਂ ਡਰ ਜੂਗਾ, ਕੋਈ ਅਫਸਰ ਡਰ ਜੂਗਾ ਜਾਂ ਕੋਈ ਪੋਲੀਟੀਕਲ ਪਾਰਟੀ ਵਾਲੇ ਡਰ ਜਾਣਗੇ ਜਾਂ ਕੋਈ aam aadmi party ਦਾ ਵਰਕਰ ਡਰ ਜੂਗਾ। ਇੱਦਾਂ ਦਾ ਕੋਈ ਮਤਲਬ ਨਹੀਂ ਹੈ, ਨਾ ਹੀ ਡਰ ਹੀ ਸਕਦੇ। ਔਰ ਉਹਨਾਂ ਨੇ ਮਤਲਬ ਜਿਹੜੀ ਭਾਸ਼ਾ ਵਰਤੀ ਹੈ, ਇਸ ਭਾਸ਼ਾ ਦੀ ਮੈਂ ਤਿੱਖੀ ਨਿੰਦਾ ਕਰਦਾ ਕਿ ਗੈਂਗਸਟਰ 'ਚ ਰਹਿ ਕੇ ਗੈਂਗਸਟਰ ਵਰਗੀ ਬਾਡੀ ਲੈਂਗੁਏਜ, ਗੈਂਗਸਟਰ ਵਰਗੀ ਤੁਸੀਂ ਭਾਸ਼ਾ ਯੂਜ਼ ਕਰ ਰਹੇ ਹੋ। ਇਹ ਤੁਹਾਨੂੰ ਮਤਲਬ ਜਿਹੜੀ ਆ ਥੋੜ੍ਹੀ ਬਹੁਤੀ ਤੁਹਾਨੂੰ ਸਿਆਣਪ ਕਰਨੀ ਚਾਹੀਦੀ ਹੈ ਕਿ ਤੁਸੀਂ ਕਿਹੜੇ ਰਾਹ ਪੈ ਗਏ। ਇਹ ਰਾਹ ਬੜਾ ਖਤਰਨਾਕ ਹੈ ਸੁਖਬੀਰ ਜੀ, ਜਿਹੜੇ ਰਾਹ ਤੁਸੀਂ ਪੰਜਾਬ ਦੀ ਪੋਲਿਟਿਕਸ ਨੂੰ ਪਾਉਣਾ ਚਾਹੁੰਦੇ ਹੋ। ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ, ਬਹੁਤ ਭੈੜੇ ਹਾਲਾਤ ਦੇਖੇ ਆ। ਉਹ ਹਾਲਾਤ ਕਿਹਨੇ ਪੰਜਾਬ ਦੇ ਵਿੱਚ ਲਿਆਂਦੇ ਸੀਗੇ? ਉਸ ਸਮੇਂ ਦੀ ਅਕਾਲੀ ਲੀਡਰਸ਼ਿਪ ਨੇ, ਜਿਹਦੇ ਤੇ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀਗੇ, akali dal ਦੇ ਪ੍ਰਧਾਨ ਸੀਗੇ, ਉਹਨਾਂ ਨੇ ਇਹ ਹਾਲਾਤ ਲਿਆਂਦੇ ਕਾਂਗਰਸ ਦੇ ਤੇ akali dal ਨੇ ਰਲ ਕੇ। ਪਰ ਪੰਜਾਬ ਨੇ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ, ਕਦੀ ਸੋਚਿਆ ਜੇ? ਥੋੜਾ ਜਿਹਾ ਕਦੀ ਸੋਚਿਓ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਮਤਲਬ SYL ਨਹਿਰ ਦਾ ਜਿਹੜਾ ਇਸ਼ੂ ਸੀਗਾ, ਉਹ ਦੇਵੀ ਲਾਲ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇ ਕੇ ਉਹਨਾਂ ਨੂੰ ਆਪਣੇ ਹੋਟਲ ਬਣਾ ਲਏ ਤੇ ਪੰਜਾਬ ਦੇ ਪੁੱਤ ਕਿੰਨੇ ਮਰ ਗਏ, ਕਿੰਨੇ ਪੰਜਾਬੀ ਮਰ ਗਏ, ਕਦੀ ਸੋਚਿਆ? ਤੁਸੀਂ ਪੰਜਾਬ ਨੂੰ ਫਿਰ ਉਸੇ ਰਾਹ ਧੱਕਣਾ ਚਾਹੁੰਦੇ ਹੋ।
ਕਬੱਡੀ ਖਿਡਾਰੀ ਤੋਂ ਪਿੰਡ ਸਰਾਏ ਅਮਾਨਤ ਖਾਨ ਦੇ ਸਰਪੰਚ ਬਣੇ ਹਰਪ੍ਰੀਤ ਸਿੰਘ ਦੇ ਘਰ ਵੀ ਸੁਖਬੀਰ ਬਾਦਲ ਪੁੱਜੇ, ਜਿਸ ਖਿਲਾਫ ਪੁਲਿਸ ਨੇ FIR ਦਰਜ ਕੀਤੀ ਸੀ। ਇਸੇ ਤਰ੍ਹਾਂ ਸੁਖਬੀਰ ਬਾਦਲ ਨੇ ਪਿੰਡ ਬੁੱਚਰ ਕਲਾਂ ਦੇ ਸਰਪੰਚ ਬਲਵਿੰਦਰ ਸਿੰਘ ਅਤੇ ਪਿੰਡ ਐਮਾ ਕਲਾਂ ਦੇ ਸਾਬਕਾ ਸਰਪੰਚ ਮਨਜਿੰਦਰ ਸਿੰਘ ਦੇ ਘਰ ਜਾ ਕੇ ਹਾਲ ਚਾਲ ਪੁੱਛਿਆ। shiromani akali dal ਦੇ ਪ੍ਰਧਾਨ ਨੇ ਹੋਰਨਾਂ ਅਕਾਲੀ ਵਰਕਰਾਂ ਦੇ ਘਰ ਤੱਕ ਪਹੁੰਚ ਕਰਨ ਤੋਂ ਇਲਾਵਾ ਧੰਨਵਾਦ ਰੈਲੀ ਵੀ ਕੀਤੀ। ਸੁਖਬੀਰ ਬਾਦਲ ਨੇ ਰੈਲੀ ਦੌਰਾਨ ਵੀ ਦੋਸ਼ ਲਾਇਆ ਕਿ aam aadmi party ਦੀ ਸਰਕਾਰ ਨੇ ਪੰਜਾਬ ਨੂੰ ਪੁਲਿਸ ਸਟੇਟ ਵਿੱਚ ਬਦਲ ਦਿੱਤਾ ਹੈ। ਨਾਲ ਹੀ ਦੇਖੋ ਸੁਖਬੀਰ ਬਾਦਲ ਨੇ ਕਿਵੇਂ ਪੁਲਿਸ ਅਫਸਰਾਂ ਨੂੰ ਚੇਤਾਵਨੀ ਦਿੱਤੀ।
ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ, ਪੰਜਾਬ ਪੁਲਿਸ ਕਰ ਰਹੀ ਹੈ, ਮੈਨੂੰ ਲੱਗਦਾ ਹੈ ਹਿੰਦੁਸਤਾਨ ਵਿੱਚ ਐਜੀਆਂ ਧੱਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ। ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ, ਆ ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ, ਬਹੁਤ ਬੁਰਾ ਕਰ ਰਹੇ ਹੋ। ਤੇ ਜਿਹੜੇ ਲੋਕ, ਜਿਹੜੇ ਅਫਸਰ ਆ ਹਿੱਸਾ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ, ਮੇਰੇ ਤੋਂ ਇੱਕ ਵਾਅਦਾ ਲੈ ਲਿਓ, ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਆਉਣਾ ਪੈਣਾ। ਫਿਰ ਬਾਅਦ ਚ ਨਾ ਕਿਹੋ, ਕਿਉਂਕਿ ਬਾਅਦ ਚ ਅਪੋਲੋਜੀ ਨਹੀਂ ਹੋਣੀ। ਤੁਸੀਂ ਹੈਰਾਨ ਰਹੋਗੇ, ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ। ਜਿਹੜਾ ਵਰਕਰ ਨਹੀਂ ਮਿਲ ਰਿਹਾ, ਉਹਦੀ ਘਰਵਾਲੀ ਨੂੰ ਅੰਦਰ, ਉਹਦੀ ਮਾਤਾ ਨੂੰ ਅੰਦਰ ਚੱਕ ਕੇ ਲੈ ਗਏ ਹੈ। ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਕੋਈ ਨੈਤਿਕਤਾ ਹੁੰਦੀ ਹੈ। ਤੁਸੀਂ ਜਿੱਤ ਗਏ ਹੋ, ਧੱਕੇ ਨਾਲ ਜਿੱਤ ਗਏ ਹੋ। ਜਿਹੜੀ ਤੁਹਾਡੀ ਬੁਖਲਾਹਟ ਹੈ ਦਿਖਾਉਂਦੀ ਹੈ ਕਿ ਤੁਹਾਡੇ ਦਿਲ 'ਚ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ, ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ।
ਜਿਹੜੇ ਘਰਾਂ ਵਿੱਚ ਸੁਖਬੀਰ ਬਾਦਲ ਪਹੁੰਚੇ, ਦੇਖੋ ਉੱਥੇ ਮੌਜੂਦ ਅਕਾਲੀ ਵਰਕਰਾਂ ਤੇ ਔਰਤਾਂ ਨੇ ਸੁਖਬੀਰ ਬਾਦਲ ਨੂੰ ਕਿਹੜੇ ਧੱਕੇ ਬਾਰੇ ਦੱਸਿਆ।
ਪਰਿਵਾਰ ਨਾਲ ਬਹੁਤ ਧੱਕਾ ਹੋ ਰਿਹਾ ਜੀ ਇੱਥੇ। ਹਾਂਜੀ, ਬਹੁਤ ਧੱਕਾ ਰਿਹਾ।
ਹਾਂ, ਕੀ ਕੀ ਕੀ?
ਸਰਪੰਚ ਮੈਨੂੰ ਦੱਸਿਆ ਨਾ ਜੀ, ਤਿੰਨ ਚਾਰ ਵਾਰਾਂ ਪੁਲਿਸ ਆਈ ਹੈ ਜੀ। ਰਾਤ ਵੀ ਦਿਨ ਇਹ ਭੱਜੇ ਫਿਰਦੇ ਸਾਰੇ, ਕੋਈ ਸਾਡੇ ਘਰ ਨਹੀਂ ਹੈਗਾ ਜੀ। ਸਾਡੀ ਭਰਜਾਈ ਨੂੰ ਰਾਤੀ ਚੁੱਕ ਕੇ ਲੈ ਗਏ ਜੀ। ਹਾਂਜੀ।
ਪੁਲਿਸ ਵਾਲੇ?
ਹਾਂਜੀ, ਪੁਲਿਸ ਵਾਲੇ ਚੁੱਕ ਕੇ ਲੈ ਗਏ ਜੀ। ਇਹ ਥਾਣੇਦਾਰ ਆਈ ਲੇਡੀ, ਉਹ ਚੁੱਕ ਕੇ ਲੈ ਗਈ ਜੀ।
ਹਾਂ,
ਤੇ ਇਹੋ ਹੀ ਹੈ ਜੀ।
ਬਾਕੀ ਸਾਰਾ ਘਰ ਖਾਲੀ ਕਰਤਾ ਉਹਨਾਂ ਨੇ?
ਹਾਂ, ਸਾਰਾ ਖਾਲੀ ਕਰਤਾ ਜੀ। ਰਾਤ 11, 12, 12 ਵਜੇ ਤੱਕ ਪੁਲਿਸ ਬੈਠੀ ਰਹੀ ਰਾਤ।
ਛੇ ਘਰ ਖਾਲੀ ਆ ਜੀ, ਛੇ ਘਰ ਆ ਇਹਨਾਂ ਦੇ।
ਹਾਂਜੀ, ਸਾਰੇ ਘਰ ਹੀ ਖਾਲੀ ਕੀਤੇ ਜੀ।
6 ਪਰਿਵਾਰ ਸਾਰਿਆਂ ਨੂੰ ਭਜਾਤਾ
ਹਾਂਜੀ, ਸਾਰਿਆਂ ਨੂੰ ਭਜਾ।
ਹਾਂਜੀ ਹਾਂ, ਸਾਰੇ 25 25 30 30 ਡੰਗਰ ਆ ਘਰਾਂ 'ਚ, ਸਾਰਿਆਂ 'ਚ 25 25 30 30 ਡੰਗਰ ਆ ਸਾਰੇ ਘਰਾਂ 'ਚ ਹੀ ਜੀਆਂ ਦੇ।
ਹੈ।
ਇਹਨਾਂ ਦੇ ਫਾਦਰ ਸਾਹਿਬ ਡੀਐਸਪੀ ਸੀ ਜੀ ਪਹਿਲੋਂ।
ਕੋਈ ਵੀ ਨਹੀਂ ਹੈਗਾ ਇੱਥੇ ਸਾਡੇ ਘਰਾਂ 'ਚ, ਜਿੰਦਰੇ ਵੱਜੇ ਆ। ਹੁਣ ਪੁਲਿਸ ਆਉਂਦੀ ਆ ਤੇ ਨਾਲ ਹੀ ਭੱਜ ਜਾਈਦਾ, ਪੁਲਿਸ ਆਉਂਦੀ ਨਾਲ ਹੀ ਭੱਜ ਜਾਈਦਾ। ਉਧਰ ਕਣਕ ਦਾ ਸੀਜ਼ਨ ਹੈ, ਕਣਕਾਂ ਦੀ ਬਿਜਾਈ ਹੁੰਦੀ ਹੈ ਲਾ ਲਓ।
ਚਲੋ ਐਂ ਕਰੀਏ ਯਾਰ, ਇਹਨਾਂ ਦੇ ਜਿੰਨੇ ਡੰਗਰ ਹੈ ਆਪਣੇ ਬੰਦਿਆਂ ਨੂੰ ਕਹੋ ਸੰਭਾਲਣ।
ਨਹੀਂ, ਉਹ ਦਹੀਂ ਨਾਲ ਲੱਗੇ ਆ ਇਹਨਾਂ ਦੇ ਬੰਦਿਆਂ ਦੇ ਦਹੀਂ।
ਜੇ ਬਾਈ ਚਾਂਸ ਕੋਈ ਲੇਟ ਹੁੰਦਾ ਸੀ, ਕਣਕ ਬਿਜਾਈ ਵਿੱਚ ਵੀ ਆਪਾਂ ਸਾਰੇ ਕਰਾਂਗੇ ਇਹਨਾਂ ਦਾ।
ਨਹੀਂ, ਉਹ ਵੀ ਦਹੀਂ ਵੀ ਕਰਦੇ ਆ।
ਸਾਰੇ ਘੇਰਾ ਪਾ ਕੇ ਤੇ ਬਾਅਦ ਵਿੱਚ ਉਹਨਾਂ ਨੇ ਬੂਹੇ ਜਿਹੜੇ ਭੰਨਣੇ ਸ਼ੁਰੂ ਕਰ ਦਿੱਤੇ। ਬੈਕ ਸਾਈਡ ਤੋਂ ਸਾਡੇ ਮਤਲਬ ਕੰਧ ਟੱਪ ਕੇ ਗਵਾਂਢੀਆਂ ਦੀ ਤੇ ਬੈਕ ਸਾਈਡ ਤੋਂ ਬੂਹੇ ਸਾਰੇ ਤੋੜ ਕੇ ਤੇ ਦਰਵਾਜ਼ੇ ਤੋੜ ਕੇ ਤੇ ਫੇਰ ਉਹ ਅੰਦਰ ਆਏ ਨੇ। ਸਾਡੇ ਕੈਮਰੇ ਵੀ ਮਤਲਬ ਜਿਹੜੇ ਆ ਤੋੜ ਦਿੱਤੇ, ਵਿੱਚੋਂ ਰਿਸੀਵਰ ਪੁੱਟ ਕੇ ਲੈ ਗਏ ਉਹ।
ਕੀ ਲੱਗਦਾ ਤੁਹਾਨੂੰ, ਕਿਉਂ ਨਿਸ਼ਾਨਾ ਬਣਾਇਆ?
ਆਹ ਸਾਰਾ ਕੁਝ election ਤੋਂ ਪਹਿਲੇ।
election ਤੋਂ ਪਹਿਲਾਂ ਇਹ ਸਾਰਾ ਕੁਝ ਕੀਤਾ ਉਹਨਾਂ ਨੇ।
ਉਹਨਾਂ ਨੂੰ ਲੱਗਦਾ ਸੀ ਵੀ ਇਹ ਇਕੱਠ ਨਹੀਂ ਹੋਊਗਾ ਪਿੰਡ ਦੇ ਵਿੱਚ, ਪਰ ਇਹ ਇਦਾਂ ਕਰਨ ਦੇ ਨਾਲ ਕੋਈ ਪਿੰਡ ਦੇ ਵਿੱਚ ਕੋਈ ਖਾਸ ਫਰਕ ਨਹੀਂ ਪਿਆ। ਅਸੀਂ ਉਹਨਾਂ ਦੇ ਬਰਾਬਰ ਤੇ ਰਹੇ। ਠੀਕ ਹੈ।
ਮਤਲਬ ਜਿਹੜੇ ਸਾਡੇ ਪਿੰਡ ਵਾਲੇ, ਮੈਂ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਦਾ ਤਾਂ ਜਿਹੜਾ ਧੰਨਵਾਦ ਕਰਦੀ ਕਿ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸਾਡਾ ਸਾਥ ਦਿੱਤਾ ਵਾ। ਮਤਲਬ ਇੱਕ ਮੇਨ ਬੰਦਾ ਫੜਨ ਕਰਕੇ, ਪਰ ਜਿਹੜਾ ਬਾਕੀ ਉਹਨਾਂ ਨੇ ਪੂਰਾ ਜ਼ਿਆਦਾ ਸਾਥ ਦਿੱਤਾ ਵਾ ਸਾਡਾ।
ਅੱਜ ਬਾਦਲ ਸਾਹਿਬ ਵੀ ਪਹੁੰਚੇ।
ਮਤਲਬ ਸਾਡੀ ਪਿੱਠ ਨਹੀਂ ਉਹਨਾਂ ਨੇ ਲੱਗਣ ਦਿੱਤੀ।
ਅੱਜ ਬਾਦਲ ਸਾਹਿਬ ਵੀ ਪਹੁੰਚੇ।
ਹਾਂਜੀ, ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਬਹੁਤ ਜ਼ਿਆਦਾ ਹੀ।
ਬਹੁਤ ਧੰਨਵਾਦ। ਹਾਂਜੀ, ਉਹ ਹਰਮੀਤ ਸਿੰਘ ਨੇ ਉਹ ਗੱਲ ਕੀਤੀ ਨਾ, ਜਿਹੜੀ ਥਾਲੀ 'ਚ ਖਾਧਾ ਉਸੇ ਥਾਲੀ 'ਚ ਛੇਕ ਕੀਤਾ। ਸਾਰੀ ਉਮਰ ਬਿੰਦੇ ਵੀਰ ਦੇ ਨਾਲ ਬਹਿ ਬਹਿ ਕੇ ਤੇ ਰੋਟੀਆਂ ਖਾਧੀਆਂ।
ਸਾਡੇ ਸਾਰੇ ਮੈਂ ਇੰਨੀਆਂ ਮਤਲਬ ਕਰਦੀ ਰਹੀ ਹਾਂ 15 ਸਾਲ, ਜੋ ਵੀ ਰੋਟੀ ਪਾਣੀ ਪਕਾ ਕੇ ਸਾਰਾ ਕੁਝ ਪਕਾ ਕੇ ਉਹਨਾਂ ਦਾ ਘੱਲਦੇ ਰਹੇ। ਇੰਨਾ ਜ਼ਿਆਦਾ ਉਹਨਾਂ ਦਾ ਕੀਤਾ ਵਾ ਕਿ ਅਸੀਂ ਆਪਣਾ ਖੁਦ ਘਰ ਜਿਹੜਾ ਵਾ ਲਾ ਕੇ ਤੇ ਉਹਦੇ ਮਗਰ ਪੈਸੇ ਅਸੀਂ ਲਾ ਛੱਡੇ ਆ। ਤੇ ਮਤਲਬ ਅਸੀਂ ਨਹੀਂ ਆ, ਪਿੰਡ ਵਾਲੇ ਸਾਰੇ ਗਵਾਹ ਵਾ, ਸਾਰਿਆਂ ਨੂੰ ਤੁਸੀਂ ਪੁੱਛ ਲਓ।
ਮਤਲਬ ਕੋਸ਼ਿਸ਼ ਕੀਤੀ ਕਿ ਤੁਸੀਂ ਅਕਾਲੀ ਦਲ ਦੇ ਪ੍ਰਚਾਰ ਨਾ ਕਰੋ।
ਦੇਖੋ, ਇਹ ਜਿਹੜੇ ਗੱਲ ਕਰ ਰਹੇ ਨਾ, ਹਰਮੀਤ ਸੰਧੂ ਵਾਸਤੇ ਇਹਨਾਂ ਨੇ 15 ਸਾਲ ਜ਼ਿੰਦਗੀ ਦੇ ਲਾਏ, ਸਾਰਾ ਕੁਝ ਇੱਥੇ ਉਹੀ ਰੋਟੀ ਪਾਣੀ ਸਾਰਾ ਉਹਨਾਂ ਨਾਲ। ਦੇਖੋ ਕੀ ਕੀਤਾ ਉਸ ਪਰਿਵਾਰ ਨਾਲ।
ਅਸੀਂ 500 ਤੋਂ ਪਲੱਸ ਲੀਡ ਹੋਈ ਆ ਤੇ ਜਿਉਂ-ਜਿਉਂ ਚੋਣ ਨੇੜੇ ਆਉਂਦੀ ਰਹੀ ਆ ਤੇ ਸਾਨੂੰ 2-4 ਦਿਨ ਪਹਿਲਾਂ ਵੀ ਅਸੀਂ ਰਾਤ ਘਰ ਨਹੀਂ ਸੌਂਦੇ ਰਹੇ। ਇੱਕ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋਈ, ਘਰਾਂ ਨੂੰ ਸਾਡੇ ਤਾਲੇ ਲੱਗੇ ਰਹੇ। ਹੁਣ election ਤੋਂ ਬਾਅਦ ਸਾਨੂੰ ਇੰਨਾ ਪਰੇਸ਼ਾਨ ਕੀਤਾ ਵਾ, ਘਰ ਨੂੰ ਲੋਕ ਲੱਗੇ ਆ, ਬੱਚੇ ਸਾਡੇ ਘਰੋਂ ਬੇਘਰ ਹੋਏ ਆ, ਅਸੀਂ ਰੋਟੀ ਕਿਤੋਂ ਖਾਣ ਦੇ, ਸਾਡੀਆਂ ਲੇਡੀਜ਼ ਨੂੰ ਵੀ ਐਡਾ ਪਰੇਸ਼ਾਨ, ਘਰਾਂ ਨੂੰ ਲੋਕ ਲੱਗੇ ਦੋਵਾਂ ਘਰਾਂ ਨੂੰ। ਇਹ ਹਰਪ੍ਰੀਤ ਦਾ ਘਰ ਆ, ਮੇਰਾ ਰੋਡ ਤੇ ਘਰ ਆ। ਰਾਤ ਪਹਿਲਾਂ ਕੱਲ ਤਿੰਨ ਟਾਈਮ ਪੁਲਿਸ ਆਈ ਆ, ਤਿੰਨ ਟਾਈਮ ਪੁਲਿਸ ਆਈ ਆ ਤੇ ਚਲੋ ਅਸੀਂ ਅੱਗਾ ਪਿੱਛਾ ਰੱਖਿਆ। ਇਹ ਹਰਪ੍ਰੀਤ ਵੀ ਸਾਈਡ ਹੋ ਗਿਆ, ਮੈਂ ਵੀ ਸਾਈਡ ਹੋ ਗਿਆ। ਰਾਤ 6:30 ਵਜੇ ਪੁਲਿਸ ਆਈ ਗੱਡੀ ਭਰ ਕੇ, ਨਾਲ ਲੇਡੀ ਪੁਲਿਸ ਸੀ। ਇਹ ਮੇਰੇ ਮਿਸਿਸ ਬੈਠੇ ਆ, ਇਹਨਾਂ ਨੂੰ ਦੋਵਾਂ ਡੌਲਿਆਂ ਤੋਂ ਫੜ ਕੇ ਧੂਹ ਧੂਹ ਕੇ, ਨਾਲ SHO Harpreet Singh ਆ, ਉਹਨਾਂ ਇਹਨੂੰ ਗੁੱਟੋਂ ਫੜਿਆ। ਫਿਰ ਇਹਨੇ ਕਿਹਾ ਵੀ ਤੇਰਾ ਮਤਲਬ ਤੈਨੂੰ ਪਾਵਰ ਨਹੀਂ ਆ ਵੀ ਲੇਡੀ ਨੂੰ ਹੱਥ ਲਾਉਣ ਦੀ, ਤੇ ਬੜਾ ਜ਼ਿਆਦਾ ਧੂਹ ਧੂਹ ਇਹਨੂੰ ਗੱਡੀ ਤੋਂ। ਤੇ ਫਿਰ ਚਲੋ ਅਸੀਂ ਸਾਰੇ ਪਿੰਡ ਦਾ, ਨਗਰ ਨਿਵਾਸੀ ਦਾ ਧੰਨਵਾਦ ਕਰਦੇ, ਇਹਨਾਂ ਸਾਰੇ ਇਕਜੁੱਟ ਹੋ ਕੇ ਉਸੇ ਵੇਲੇ ਇਕੱਠੇ ਹੋ ਗਏ ਆ, ਗੱਡੀ ਦੇ ਅੱਗੇ ਹੋ ਗਏ ਵੀ ਅਸੀਂ ਲੇਡੀ ਨੂੰ ਨਹੀਂ ਜਾਣ ਦੇਣਾ।
ਮੇਰੇ ਨਾਲ ਤੇ ਬਹੁਤ ਰਾਤੀ ਧੱਕੇਸ਼ਾਹੀ ਕਰਦੇ ਰਹੇ ਆ, ਪਰ ਮੇਰੇ ਨਾਲ ਪਿੰਡ ਡਟਿਆ ਰਿਹਾ। ਸਾਰੇ ਪਿੰਡ ਨੇ ਘੇਰਾ ਪਾਇਆ ਗੱਡੀ ਨੂੰ ਆਣ ਕੇ। ਫਿਰ ਉਹਨਾਂ ਨੇ ਕਿ ਮਤਲਬ ਮੇਰਾ ਦੁਪੱਟਾ ਵੀ ਮਤਲਬ ਲਾਹਿਆ SHO ਨੇ। ਫਿਰ ਉਹਨੂੰ ਮੈਂ ਕਿ ਸਾਈਡ ਵੀ ਮਾਰੀ ਕਿ ਪਾਸੇ ਹੋ, ਮੇਰਾ ਮੋਬਾਈਲ ਖੋਹਿਆ। ਫਿਰ ਮੈਂ ਉਹਦੇ ਹੱਥ ਚੋਂ ਮੋਬਾਈਲ ਵੀ ਖੋਹਿਆ।
ਮੈਂ ਕਿਹਾ ਮੇਰਾ ਮੋਬਾਈਲ ਦੇ, ਮੈਂ ਆਪਣੇ ਕਿ ਪਿੰਡ ਨੂੰ ਜੋ ਵੀ ਹੈ ਸਾਰਿਆਂ ਨੂੰ ਸੱਦਣਾ, ਪਰ ਉਹਨੇ ਮੈਨੂੰ ਮੋਬਾਈਲ ਨਹੀਂ ਦਿੱਤਾ। ਪਰ ਮੇਰੇ ਪਿੰਡ ਨੇ ਜਦੋਂ ਇੱਕ ਬੰਦਾ ਮੇਰੇ ਘਰੇ ਆਇਆ, ਉਹਨੇ ਵੇਖ ਕੇ ਸਾਰਾ ਪਿੰਡ ਨੇ ਉਹਨੂੰ ਵੀ ਮੇਰੇ ਬੈੱਡ ਤੇ ਸੁੱਟ ਕੇ ਇਹਨਾਂ ਕੋ ਬਹੁਤ ਕੁੱਟਮਾਰ ਉਹਦੀ ਕੀਤੀ, ਉਹਦਾ ਮੋਬਾਈਲ ਵੀ ਫਿਰ ਉਹਨੇ ਬਾਹਰ ਜਾ ਕੇ ਰੌਲਾ ਪਾਇਆ, ਸਾਰੀ ਪਬਲਿਕ ਨੂੰ ਉਹਨਾਂ ਇਕੱਠਿਆ ਕਰਕੇ ਫਿਰ ਗੱਡੀ ਨੂੰ ਘੇਰਾ ਪਾਇਆ ਤੇ ਮੁੜ ਕੇ ਇਹਨਾਂ ਨੇ ਕਿ ਮਤਲਬ ਗਏ ਉਹ।
ਉਹਨੂੰ ਇਹਨਾਂ ਚਪੇੜਾਂ ਮਾਰੀਆਂ ਗਾੜੀਆਂ, ਮੁੜ ਕੇ ਉਹਨੇ ਨਿਕਲ ਕੇ ਬਾਹਰ ਰੌਲਾ ਪਾਇਆ।
ਇਹਨਾਂ ਰਾਤੀ ਕੀਤਾ। ਹੁਣ ਅਸੀਂ ਸਵੇਰ ਦੇ ਵੀ ਜਿੰਦਰੇ ਮਾਰੇ ਆ, ਅਸੀਂ ਰਾਤ ਦੇ ਘਰੋਂ ਘਰ ਹੋਏ ਪਏ ਆ ਤੇ ਬੱਚੇ ਵਿਚਾਰੇ ਕਿ ਇਦਾਂ ਹੀ ਤੁਰੇ ਫਿਰਦੇ ਗਾੜੀਆਂ।
ਤੇ ਪਰਸੋਂ 6:30 ਸਾਡੇ ਘਰ ਆਏ ਆ। 6:30 ਆਉਣ ਦਾ ਕੋਈ ਹੱਕ ਥੋੜਾ ਹੈਗਾ ਮੁਲਾਜ਼ਮਾਂ ਨੂੰ। 6:30 ਆਏ ਆ।
ਰਾਤ ਹਨੇਰਾ ਹੋਇਆ।
ਮੈਂ ਇਕੱਲੀ ਘਰ ਆ ਤੇ ਬੱਚਾ ਦੋਹਤਾ ਮੇਰਾ ਏਡਾ ਕੁ ਉਹ ਆ, ਤੇ ਉਹਦੇ ਕੋਲ ਮੋਬਾਈਲ, ਇਹਨਾਂ ਮੋਬਾਈਲ ਖੋਹ ਲਿਆ ਤੇ ਆਂਦੇ ਹਰਪ੍ਰੀਤ ਦਾ ਫੋਨ ਨੰਬਰ ਦੇ ਬੀਬੀ। ਮੈਂ ਕਿਹਾ ਮੈਂ ਅਨਪੜ੍ਹ ਆ, ਮੇਰੇ ਕੋਲ ਨੰਬਰ ਹੈ ਨਹੀਂਗਾ। ਉਹ ਬੱਚੇ ਕੋਲ ਮੋਬਾਈਲ ਫੜ ਕੇ ਨਾ ਹਰਪ੍ਰੀਤ ਦਾ ਨੰਬਰ ਕੱਢਿਆ। ਮੈਨੂੰ ਆਂਦੇ ਇਹੋ ਹੀ ਨੰਬਰ ਆ। ਮੈਂ ਨਹੀਂ ਅੱਗੋਂ ਕੋਈ ਹੁੰਗਾਰਾ ਦਿੱਤਾ। ਤੇ ਆਂਦੇ ਆ ਕੇ ਕੱਲ ਆਏ ਆ ਦੁਪਹਿਰੇ 2:30 ਵਜੇ ਆਏ ਨਾ, ਉਦੋਂ ਮੈਨੂੰ ਖੜਦੇ ਸੀ, ਤੂੰ ਚੱਲ ਨਾਲ।
ਹਾਂਜੀ, 2 ਟਾਈਮ।
ਲਿਆਂਦੀ ਜਨਾਨੀ ਪੁਲਿਸ ਉਹਨਾਂ ਤੇ ਮੈਨੂੰ ਫੜਿਆ ਉਹਨੇ ਕਿ ਆ ਤੂੰ ਚੱਲ। ਮੈਂ ਕਿਹਾ ਮੈਂ ਕਾਹਦੇ ਵਾਸਤੇ ਜਾਵਾਂ? ਮੇਰਾ ਤੇ ਘਰ ਭਰਿਆ, ਮੈਂ ਇਕੱਲੀ ਘਰ ਆ, ਮੇਰੇ ਘਰ ਕੋਈ ਜੀ ਹੈਗਾ?
ਕੋਈ ਜੀ ਨਹੀਂ ਸੀ ਹੈਗਾ ਘਰੇ।
ਹੈਂ, ਆਂਦੇ ਕਿ ਤੇਰਾ ਮੁੰਡਾ ਕਿੱਥੇ ਰਹਿੰਦਾ ਉਹ ਦੱਸ। ਮੈਂ ਕਿਹਾ ਕਿ ਤੁਸੀਂ ਕਾਰਵਾਰ ਕਹੀਂ ਵੋਟਾਂ ਪਾਤੀਆਂ ਸਾਡੇ ਵਾਸਤੇ ਤਾਂ ਪੁਲਿਸ ਆਉਣ ਲੱਗ ਪਈ।